ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਿਹਾ, ਪਿੰਡ ਵੱਡੇ ਸਭਰਾ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਫਾਰਮ ਤੇ ਅੱਜ ਵਿਜ਼ਿਟ ਕੀਤੀ ਹੈ, ਠੀਕ ਆ ਜੀ। ਇੱਕ ਮੱਝ ਤੁਹਾਨੂੰ ਦਿਖਾਵਾਂਗੇ, ਦੋ ਵਹਿੜਾਂ ਨੇ ਇਹਨਾਂ ਦੇ ਕੋਲ, ਇੱਕ ਨੀਲੀ ਰਾਵੀ ਦੀ ਮੱਝ ਤੁਸੀਂ ਸਾਹਮਣੇ ਦੇਖ ਲਓ। ਤੇ ਇਹ ਡਾਕਟਰ ਸੂਆ ਤੀਜਾ ਸੂਣ ਵਾਲੀ ਆ।
ਸੂਆ ਤੀਜਾ ਜੀ।
ਠੀਕ ਹੈ ਭਰਾ।
ਨੀਲੀ ਰਾਵੀ ਦੀ ਯਾਰ, ਸੀਮਨ ਵੀ ਇਹਨੂੰ ਨੀਲੀ ਰਾਵੀ ਦਾ ਹੀ ਲੱਗਾ ਜੀ।
ਅੱਗੇ ਸੀਮਨ ਵੀ ਨੀਲੀ ਰਾਵੀ ਤੋਂ ਗੱਭਣ।
ਤੇ ਸਹੀ ਦੁੱਧ ਜਿਹੜਾ ਸੰਧੂ ਸਾਹਿਬ ਚਵਾਇਆ ਇਹਨੇ ਸਤਾਰਾਂ ਲੀਟਰ, ਤੇ ਬਾਕੀ ਇਹਦੀ ਆਹ ਇਹਦੀ ਅੱਖ ਵਿਖਾਓ, ਬਿਲਕੁਲ ਉਹ ਗੁਲਾਬੀ ਅੱਖ ਤੇ ਵਿੱਚ ਜਿਹੜਾ ਇਹਦੇ ਡਾਇਮੰਡ ਲੱਗਾ।
ਆਹ ਹਾਂ, ਵਿਖਾਉਣ ਵਾਲਾ ਹੈ ਬਹੁਤ ਕੁਛ ਆ ਡਾਕਟਰ ਇਹਦਾ।
ਹਾਂਜੀ,
ਮੈਂ ਕਿਹਾ ਵੀ ਇਧਰ ਹਵਾਨਾ ਵਿਖਾਈਏ ਕਿ ਅੱਖ ਵਿਖਾਈਏ ਹੈ। ਲਓ ਵੀ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਬਿਲਕੁਲ ਖੱਬੇ ਪਾਸੇ ਦੋਸਤੋ ਟੇਢਾ ਕੱਟ ਆ ਗਿਆ। ਸਿੰਗ ਜਿਹੜਾ ਤੁਹਾਨੂੰ ਬਿਲਕੁਲ ਦਰਮਿਆਨਾ ਜਿਹੜਾ ਸਿੰਗ ਖੁੱਲਾ ਜ਼ਰੂਰ ਨਜ਼ਰ ਆਊਗਾ, ਠੀਕ ਆ। ਤੇ ਅਡਰ ਦੀ ਕੁਆਲਿਟੀ ਬੜੀ ਸੋਹਣੀ ਆ, ਹਜੇ ਪੰਜ ਛੇ ਦਿਨ ਦਾ ਸਮਾਂ ਕੱਢ ਜੂਗੀ ਆਰਾਮ ਨਾਲ। ਪਿੱਠ ਪੁੜੇ ਵਾਲੇ ਪਾਸਿਓਂ ਤੁਸੀਂ ਨਿਗਾਹ ਮਾਰੋ, ਬਹੁਤ ਸੋਹਣਾ ਪਿੱਠ ਪੁੜਾ, ਚੌੜਾ, ਸਿੰਗਲ ਹੱਡੀ, ਬਰੀਕ, ਬਿਲਕੁਲ ਪਤਲਾ ਪਿੰਡਾ। ਤੇ ਡਿਮਾਂਡ ਵੀ ਆਪਾਂ ਤੁਹਾਡੇ ਨਾਲ ਬਿਲਕੁਲ ਸਾਂਝੀ ਕਰਾਂਗੇ, ਬਾਕੀ ਸਫਾਈਆਂ ਦਾ ਕੋਈ ਮੁੱਲ ਹੀ ਨਹੀਂਗਾ ਕਰਮ ਵਾਲੀ ਦੇ, ਠੀਕ ਆ ਜੀ। ਇਹ ਤਿਆਰ ਹੋ ਜੂਗੀ।
ਦੁੱਧ ਵੀ ਸੰਧੂ ਸਾਹਿਬ ਚੰਗਾ ਚਵਾਇਆ ਇਹਨੇ, ਸੋਲਾਂ ਸਤਾਰਾਂ ਲੀਟਰ ਚਵਾਇਆ ਏ।
ਆਹ ਦੇਖੋ ਮੇਰੇ ਭਰਾ, ਠੀਕ ਆ ਜੀ। ਸੋ ਇਹ ਲੇਵੇ ਅਡਰ ਦੀ ਕੁਆਲਿਟੀ ਚੈੱਕ ਕਰੋ।
ਬਹੁਤ ਚੰਗੇ ਫਾਰਮ ਚੋਂ ਆਈ ਆ, ਚੰਗੇ ਰਿਕਾਰਡ ਵਾਲੀ ਆ।
ਹਾਂ,
ਜੇ ਇਹਦੇ ਮੁੱਲ ਸੰਧੂ ਸਾਹਿਬ ਆਪਾਂ ਉਹ ਕੰਮ ਨਹੀਂ ਕਰਨਾ, ਜੇ ਮੱਝ ਵੱਡੀ ਆ ਤੇ ਮੁੱਲ ਛੋਟਾ ਹੈ, ਇੱਕ ਚਾਲੀ ਦੀ ਹਾਂ ਨਾ ਹੋਣੀ ਜੇ।
ਤੇ ਡਾਕਟਰ ਦਾ ਮੁੱਲ ਵੀਰੇ ਕੀ ਕਰਤਾ? ਆ ਇੱਕ ਚਾਲੀ ਦੀ, ਠੀਕ ਆ ਬਈ। ਲਓ ਵੀ ਇੱਕ ਲੱਖ ਚਾਲੀ ਹਜ਼ਾਰ ਦੀ ਇਹ ਜੈਸ ਨੋ ਆ। ਤੇ ਡਾਕਟਰ ਇਹ ਆ ਗਈ ਆਪਣੇ ਕੋਲ ਦੂਜਾ ਸੂਆ ਜਰਸੀ।
ਹਾਂਜੀ, ਜਰਸੀ ਛਿੱਗੀ ਵੈੜ, ਇਹਨੂੰ ਹਫਤਾ ਹੋ ਗਿਆ ਜੀ, ਤੇ ਅਠਾਰਾਂ ਲੀਟਰ ਦੁੱਧ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਆਪਣੀ ਤਸੱਲੀ ਕਰ ਲੇ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ ਆ, ਅਠਾਰਾਂ। ਲਓ ਜੀ ਅਠਾਰਾਂ ਲੀਟਰ ਦੁੱਧ, ਠੀਕ ਆ ਜੀ।
ਹਾਂਜੀ, ਵੱਛੀ ਆ ਤੇ ਵੇਖੋ ਫਿਰ ਡਾਇਮੰਡ ਪੀਸ,
ਮਗਰ ਵੱਛੀ ਇਹਦੇ, ਹਾਂ ਬੂਥੀ ਬਾਥੀ ਬਹੁਤ ਸੋਹਣੀ ਹੈ ਤੇ ਹਾਂ ਠੀਕ ਆ, ਮਗਰ ਵੱਛੀ ਆ।
ਬੂਥੀ ਵੀ ਬੜੀ ਸੋਹਣੀ ਤੇ ਵੈੜ ਵੀ ਖੁਦ ਸੋਹਣੀ, ਤੇ ਪਿੱਛੇ ਜਿਹੜਾ ਇਹ ਡਾਇਮੰਡ ਪੀਸ ਉਹ ਵੀ ਬੜਾ ਸੋਹਣਾ ਹੈ। ਚਵਾਈ ਇੱਕ ਨੰਬਰ ਦੀ ਜੇ।
ਲਓ ਜੀ ਅਠਾਰਾਂ ਲੀਟਰ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ, ਠੀਕ ਆ ਜੀ। ਵੱਛੀ ਮਗਰ ਆ। ਸੋ ਜਿੱਦਾਂ ਮਰਜ਼ੀ ਕੋਈ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਮੁੱਲ ਇਹਦਾ ਕੀ ਕਰਤਾ?
ਇਹ ਪਝੱਤਰ ਦੀ ਦੇਣੀ ਅੱਜ।
ਪਝੱਤਰ ਹਜ਼ਾਰ ਦੀ।
ਹਾਂਜੀ,
ਲਓ ਜੀ ਪਝੱਤਰ ਹਜ਼ਾਰ ਦੀ ਇਹ ਜਿਹੜੀ ਅੱਜ ਤੁਹਾਨੂੰ ਫਾਈਨਲ ਮਿਲ ਜੂਗੀ। ਆਹ ਮਗਰ ਵੱਛੀ ਆ। ਸੈਕਿੰਡ ਨੰਬਰ ਤੇ ਆ ਵੀ ਡਾਕਟਰ ਖੋਲ ਦੇ ਇੱਕ ਵਾਰੀ ਫਿਰ।
ਆ ਵੀ ਇਹ ਮਗਰ ਜਰਸੀ ਵੱਛੀ ਤੇ ਖੁਦ ਵੀ ਵੇਖੋ ਜੀ, ਜੇ ਫੇਸ ਕੁਆਲਿਟੀ ਦੀ ਗੱਲ ਕਰੀਏ ਆ, ਲਓ ਜੀ ਪਲੱਸ ਪੁਆਇੰਟ ਬਹੁਤ ਟੌਪ ਦਾ ਮੈਂ ਕਿਹਾ ਬੜਾ
ਆ ਲੈ ਵੀ ਦੋ ਮਗਰ ਹੀ ਵੱਛੀਆਂ ਆ ਗਈਆਂ ਹਨਾ। ਬਾਕੀ ਸਟਰਕਚਰ ਇਹਦਾ ਵੀ ਜਰਸੀ ਨਾਲ ਦਾ ਹੀ ਆ, ਬਾਕੀ ਰੰਗ ਰੂਪ ਜਿਹੜਾ ਐਚ ਐਫ ਬਰੀਡ ਦੇ ਵਿੱਚ ਜਿਵੇਂ ਆਪਾਂ ਵਹਿੜਾਂ ਵੇਖਦੇ ਆ। ਤੇ ਇਹਦੇ ਥੱਲੇ ਵੀ ਅਠਾਰਾਂ ਹੀ ਆ।
ਅਠਾਰਾਂ ਲੀਟਰ ਹਫਤਾ ਜੀ,
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ? ਲਓ ਜੀ ਹਫਤੇ ਦੀ ਇਹ ਵੀ ਸੂਈ ਆ, ਅਠਾਰਾਂ ਲੀਟਰ ਇਹਦੇ ਥੱਲੇ ਵੀ ਦੁੱਧ ਹਾਜ਼ਰ, ਮਗਰ ਵੱਛੀ ਆ, ਕੰਪੈਕਟ ਅਡਰ ਦੇ ਵਿੱਚ।
ਤੇ ਵੇਨਸ ਬਹੁਤ ਜ਼ਿਆਦੀਆਂ ਲੇਵੇ ਦੇ ਵਿੱਚ।
ਹਾਂ, ਲੇਵੇ ਦੀ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ। ਤੇ ਕੀ ਮੁੱਲ ਇਹਦਾ ਕਰਤਾ ਵੀਰ?
ਮੁੱਲ ਇਹ ਆਪਾਂ ਪਚਾਸੀ ਦੇ ਦਾਂਗੇ ਜੀ।
ਪਚਾਸੀ ਹਜ਼ਾਰ ਵੀ ਲੈ ਦੇ ਹੀ ਆ ਹਨਾ।
ਹਾਂਜੀ ਹਾਂਜੀ,
ਲੈਣ ਦੇਣ ਜਿਹੜਾ ਦੋ ਸੌ ਪਚਾਸੀ ਹਜ਼ਾਰ ਯੈਸ ਨੋ, ਠੀਕ ਆ ਜੀ। ਤੇ ਇਹ ਜਰਸੀ ਪਝੱਤਰ ਦੀ ਮਿਲ ਜੂਗੀ ਤੁਹਾਨੂੰ।
ਵਹਿੜਾਂ ਨਵੀਆਂ, ਸਭ ਤੋਂ ਵੱਡੀ ਗੱਲ ਹੈ ਵਹਿੜਾਂ ਨਵੀਆਂ,
ਹਾਂ, ਵਹਿੜਾਂ ਨਵੀਆਂ ਨੇ, ਦੂਜੇ ਦੂਜੇ ਸੂਏ ਇਹ ਵਹਿੜਾਂ ਨੇ, ਬਾਕੀ ਲੇਵੇ ਅਡਰ ਦੀਆਂ ਪੂਰੀਆਂ ਫਿੱਟ।
ਤੇ ਮਗਰ ਇਹਦੇ ਵੀ ਜਰਸੀ ਵੱਛੀ।
ਸੋ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਜੀ।